ਤਹ ਮਹਾਸ਼ਿਵ ਰਾਤਰੀ ਦੇ ਮੌਕੇ ਤੇ ਸ਼੍ਰੀ ਨੀਲਕੰਟ ਸੇਵਾ ਸਮਿਤੀ ਸਮਰਾਲਾ ਦੇ ਵੱਲੋਂ ਸਮਰਾਲਾ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਜਿਸ ਦੇ ਵਿੱਚ ਸਮਰਾਲਾ ਸ਼ਹਿਰ ਦੇ ਸਾਰੇ ਧਾਰਮਿਕ ਭਾਈਚਾਰਿਆਂ ਅਤੇ ਧਾਰਮਿਕ ਸੰਸਥਾਵਾਂ ਸਮੇਤ ਹਜ਼ਾਰਾਂ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ ਇਹ ਸ਼ੋਭਾ ਯਾਤਰਾ ਸ਼੍ਰੀ ਸ਼ਿਵ ਮੰਦਿਰ ਡੱਬੀ ਬਾਜ਼ਾਰ ਤੋਂ ਸ਼ੁਰੂ ਹੋਇਆ ਅਤੇ ਪੂਰੇ ਸ਼ਹਿਰ ਦੇ ਵਿੱਚ ਘੁੰਮਣ ਤੋਂ ਬਾਅਦ ਇਹ ਵਾਪਸ ਮੰਦਿਰ ਦੇ ਵਿੱਚ ਆ ਕੇ ਸਮਾਪਤ ਹੋਈ ਹੈ ਇਹ ਵਿਚਾਰ ਸ਼ੋਭਾ ਯਾਤਰਾ ਇੰਨੀ ਵੱਡੀ ਸੀ ਕਿ ਬਾਜ਼ਾਰ ਦੇ ਵਿੱਚ ਲਗਭਗ 5 ਤੋਂ 6 ਘੰਟੇ ਤੱਕ ਚੱਲਦੀ ਰਹੀ ਪੂਰਾ ਸਮਰਾਲਾ ਸ਼ਹਿਰ ਸਵੇਰ ਤੋਂ ਹੀ ਵਕ-ਵਕ ਥਾਵਾਂ ਤੇ ਸ਼ਿਵ ਭਜਨਾਂ ਦੇ ਨਾਲ ਮੰਤਰ ਮੁਗਧ ਰਿਹਾ ਸ਼ਹਿਰ ਵਾਸੀਆਂ ਨੇ ਵੀ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਦੇ ਲਈ ਕਈ ਥਾਵਾਂ ਤੇ ਫੁੱਲਾਂ ਦੀ ਵਰਖਾ ਕੀਤੀ ਹੈ ਇਸ ਮੌਕੇ ਸਮਰਾਲਾ ਹਲਕੇ ਦੇ ਵਿਧਾਇਕ ਜਗਤਾਰ ਸਿੰਘ ਦਿਾਲਪੁਰਾ ਸਮੇਤ ਸ਼ਹਿਰ ਦੀਆਂ ਕਈ ਰਾਜਨੀਤਿਕ ਸ਼ਖਸੀਅਤਾਂ ਨੇ ਵੀ ਸ਼ਿਰਕਤ ਕੀਤੀ ਹੈ ਸਮਰਾਲਾ ਸ਼ਹਿਰ ਦੇ ਵਿੱਚ ਵੱਖ-ਵੱਖ ਸੰਸਥਾਵਾਂ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ 35 ਤੋਂ 40 ਸ਼ਾਨਦਾਰ ਝਾਕੀਆਂ ਕੱਢੀਆਂ ਗਈਆਂ ਅਤੇ ਲਗਭਗ 20 ਤੋਂ 25 ਲੰਗਰ ਲਗਾਏ ਗਏ ਨੇ ਇਹ ਜੀ ਬਹੁਤ ਪਾਵਨ ਪਵਿੱਤਰ ਤਿਹਾਰਾ ਸ਼ਿਵਰਾਤਰੀ ਦਾ ਤਿਯਾਰ ਪੂਰੇ ਭਾਰਤ ਵਿੱਚ ਉਤਸਾਵਨਾ ਮਨਾਇਆ ਜਾਂਦਾ ਹੈ ਜੋ ਸਾਡੇ ਸ਼ਹਿਰ ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜਿਆਦੇ ਉਤਸਾਵਨਾ ਯਾਤਰਾ ਕੱਢੀ ਜਾਂਦੀ ਹੈ ਜਿਹਦੇ ਸਹਿਯੋਗ ਨਾਲ ਨੀਲਗੜ੍ਹ ਮਾਧੇਵ ਸੇਵਾ ਦਮਤੀ ਦੇ ਸਾਰੇ ਮੈਂਬਰ ਨੇ ਜੋ ਢੋਡੇ ਜਿੰਨੇ ਵੀ ਪਰਿਵਾਰ ਮੈਂਬਰਾਂ ਦੀ ਤਰ੍ਹਾਂ ਦੀ ਬਰਸਦੇ ਆ ਰਹੇ ਆਂ ਔਰ ਪਰਿਵਾਰ ਮੈਂਬਰਾਂ ਤਰ੍ਹਾਂ ਸਾਰਾ ਸ਼ਹਿਰ ਸਾਡਾ ਬਿਯੋਗ ਦੇ ਦੇ। ਦੇਖਣਾ ਵੀ ਜਾਂਦਾ ਹੈ ਕਿ ਸ਼ਹਿਰ ਦੇ ਵਿੱਚ ਜਗਾ ਜਗਾ ਲੰਗਰ ਲੱਗਦੇ ਨੇ ਕੀ ਹੋਰ ਹੋਰ ਕੀ ਦਾ ਸ਼ੋਅ ਹੋ ਜਾਂਦਾ ਇਹਨਾਂ ਨੂੰ। ਸਾਨੂੰ ਸਹਿਯੋਗ ਸਾਰੇ ਸਾਨੂੰ ਮੰਨਤ ਨਾਲ ਦੇ ਰਹੇ ਨੇ ਲੰਗਰਾਂ ਦੇ ਵਿੱਚ ਵੀ ਦੇ ਰਹੇ ਨੇ ਪੈਜੇ ਦੇ ਰੂਪ ਚ ਵੀ ਦੇ ਰਹੇ ਨੇ ਹਰ ਜੋ ਚੀਜ਼ ਸਾਨੂੰ ਲੋੜ ਆ ਉਹ ਲੋਕੀ ਵਾਧ ਚੜ ਕੇ ਦੇ ਰਹੇ ਨੇ ਔਰ ਅਤੀਆਦ ਕਰਦੇ ਅੱਗੇ ਤੋਂ ਵੀ ਦੇਦੇ ਰਹਿਣਗੇ ਔਰ ਵਧ ਚੜ ਕੇ ਸ਼ੋਭਾ ਯਾਤਰਾ ਅਸੀਂ ਕਰਦੇ ਰਹਾਂਗੇ 22 ਤਰੀਕ ਦੀ ਮਹਾ ਚਤਰਾਤਰੀ ਆ ਰਹੀ ਹੈ ਉਸ ਦਿਨ ਕੀ ਕਰਦੇ ਹਾਂ ਅੱਤੀ ਉਸ ਦਿਨ ਜੀ ਚੈਲਾ ਦੇਵਾ ਕਰਾਂਗੇ ਜੀ ਸਾਡੀ ਸੰਗਤ ਸਾਰਾ ਸਾਰਾ ਜਿੱਦੜ ਚੈਲਾ ਦੇ ਵਿੱਚ ਅਸੀਂ ਕੀਤਾ ਹੋਇਆ ਜੇ ਉੱਥੇ ਸਾਰੇ ਸਾਡੇ ਸੇਵਾਦਾਰ ਹਾਜ਼ਰ ਹੋਣਗੇ ਜੋ ਵੀ ਲੰਗਰ ਜੋ ਸਾਡੀ ਸੇਵਾ ਲਾਉਣਗੇ ਜੀ ਨਾਲ ਅੱਜ ਸ਼੍ਰੀ ਨੀਲਕੰਟ ਮਹਾਦੇਵ ਸੇਵਾ ਕਮੇਟੀ ਵੱਲੋਂ ਮਹਾ ਸ਼ਿਵਰਾਤਰੀ ਦੇ ਤਿਹਾਇਰ ਦੇ ਮੌਕੇ ਤੇ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਕਿਉਂਕਿ ਕਬੀ ਵੀਾਰ ਸ਼ਿਵ ਮੰਦਿਰ ਤੋਂ ਸ਼ੁਰੂ ਹੁੰਦੀ ਹੋਈ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੀ ਵਾਪਸ ਸ਼ਿਵ ਮੰਦਿਰ ਦਬੀ ਵੀਾਰ ਦੇ ਵਿੱਚ ਸਮਾਪਤ ਹੋਵੇਗੀ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਲਗਭਗ 40 ਤੋਂ 42 ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਸ਼ਹਿਰ ਨਿਵਾਸੀਆਂ ਦਾ ਠਾਠਾ ਮਾਰਦਾ ਘਟ ਸ਼ੋਭਾ ਯਾਤਰਾ ਦੇ ਸਵਾਗਤ ਲਈ ਘੋਟੇ ਦੇ ਔਰ ਆਪਣੇ ਆਲੇ ਦੁਆਲੇ ਘਰਾਂ ਦੇ ਬਾਹਰ ਪੂਰੀ ਕਰ ਰਿਹਾ ਹੈ ਭਗਵਾਨ ਪੋਲੇ ਨਾ ਦੇ ਦਰਸ਼ਨਾਂ ਦੇ ਲਈ ਲੋਕਾਂ ਨੂੰ ਇਹ ਮੈਸੇਜ ਇਹਨਾਂ ਕਹਿੰਦੇ ਆਓ ਭਗਵਾਨ ਪੋਲੇ ਨਾ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲ ਬਣਾਓ ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਪੂਰੀ ਸੰਗਤੋਂ ਬਚਾ ਕੇ ਧਰਮ ਦੇ ਨਾਲ ਜੋੜੀਏ ਔਰ ਆਪਣੇ ਮਾਤਾ ਪਿਤਾ ਜੀ ਜੋ ਬੱਚੇ ਨੇ ਆਪਣੀ ਸੇਵਾ ਕਰਨ ਇਸ ਲਈ ਆਪਣੇ ਤੋਂ ਨਾ ਤਾਂ ਤੰਤਰ ਰੰਦੇ ਨਾ ਜੋੜੋ ਔਰ ਬੁਰੀ ਸੰਗਤ ਤੋਂ ਬਚੋ ਸૌ ਤੋਂ ਪਹਿਲਾਂ ਤਾਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਮਹਾ ਸ਼ਿਵ ਰਾਤੀ ਦੇ ਸ਼ੋਭਾ ਅਭਿਸ਼ੇਕ ਸ੍ਰੀ ਨੀਲ ਕੰਟ ਮਹਾਦੇਵ ਸੇਵਾ ਦੇ ਮਿੱਥੀ ਵਦੋ ਲੱਖ ਲੱਖ ਮੁਬਾਰਕਵਾਦ ਜਿੰਦੀ ਇਹ ਸ਼ੋਭਾ ਯਾਤਰਾ ਸਾਡੀ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਸ੍ਰੀ ਨੀਲ ਕੰਟ ਮਹਾਦੇਵ ਸੇਵਾ ਦੇ ਮਿੱਥੀ ਦੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਹੀ ਧੂਰ ਧਾਮ ਨਾਲ ਕੱਢੀ ਜਾ ਰਹੀ ਹੈ ਇਹ ਸ਼ੋਭਾ ਯਾਤਰਾ ਸੇ ਮੰਦਰ ਡੱਬੀ ਵਿਆਰ ਤੋਂ ਹੁੰਦੀ ਹੋਈ ਵਾਲਿਕ ਮੰਦਰ ਤੇ ਰਵੀਆਸ ਮੰਦਰੋਂ ਹੁੰਦੇ ਹੋਏ ਪੁਰਾਣੀ ਸਬਜ਼ੀ ਮੰਡੀ ਫਿਰ ਬਹਿਲੌਰ ਰੋਡ ਤੋਂ ਹੁੰਦੇ ਹੋਏ ਚੰਡੀਗੜ੍ਹ ਰੋਡ ਦੇ ਉੱਤੇ ਪਹੁੰਚਦੀ ਆ ਉੱਥੋਂ ਫਿਰ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੇ ਹੋਏ ਬੱਸ ਸਟੈਂਡ ਜੋ ਚੌਕ ਉਸ ਤੋਂ ਬਾਅਦ ਮਾਠੜਾ ਰੋਡ ਤੋਂ ਹੁੰਦੀ ਹੋਈ ਫਿਰ ਫੁੱਲਰ ਭੱਲੇ ਦੇ ਵਿੱਚ ਜਾ ਕੇ ਤੇ ਦੱਬੀ ਯਾਰ ਦੇ ਵਿੱਚ ਜਾ ਕੇ ਇਸ ਦੀ ਸਮਾਪਤੀ ਹੁੰਦੀ ਆ ਇਸ ਸ਼ੋਪਾ ਯਾਤਰਾ ਦੇ ਵਿੱਚ ਦੂਰੋਂ ਦੂਰੋਂ ਜਿਹੜੀਆਂ ਝਾਕੀਆਂ ਨੇ ਤਹਾਰਨਪੁਰ ਤੋਂ ਜਲੰਧਰ ਤੋਂ ਦਿੱਲੀ ਤੋਂ ਜਿਹੜਾ ਪੰਜਾਬ ਦਾ ਮਸ਼ਹੂਰ ਬੈਂਡ ਰਾਜਾ ਬੈਂਡ ਇਸ ਤਹਾੜੇ ਪਰ ਤੋਂ ਜਿਹੜੀਆਂ ਝਾਕੀਆਂ ਨੇ ਤੇ ਪਰਦੇ ਪੂਰੇ ਸ਼ਹਿਰ ਨੂੰ ਦੋਲਹਣ ਵਾਂਗ ਸਜਾਇਆ ਹੋਇਆ ਇਹ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ 60 70 ਤਰ੍ਹਾਂ ਦੇ ਪਕਵਾਨ ਜੋਗੀ ਲੰਗਰ ਕੋਈ ਬਿਸਕੁਟ ਲਾ ਰਿਹਾ ਕੋਈ ਸਮੋਸੇ ਲਾ ਰਿਹਾ ਕੋਈ ਪੋਚੇ ਛੋਲੇ ਲਾ ਰਿਹਾ ਕੋਈ ਦੁੱਧ ਪਿਲਾ ਰਿਹਾ ਕੋਈ ਵੀ ਮੈਂ ਕਹਿੰਦਾ ਟਿੱਕੀਆਂ ਚਾਟ ਗੋਲ ਗੱਪੇ ਤੇ ਲੰਗਰ ਦਾ ਖਾਸ ਪ੍ਰਬੰਧ ਹੈ ਸ਼ਹਿਰ ਦੇ ਵਾਸੀ ਪੂਰੇ ਹਮਮਾ ਕੇ ਇਸ ਮਹਾਂ ਸ਼੍ਰੀ ਰਾਤਰੀ ਸ਼ੋਭਾ ਅਪਤਰ ਤੇ ਆਪਣਾ ਯੋਗਦਾਨ ਪਾਉਂਦੇ ਨੇ ਅਸੀਂ ਸਾਰੇ ਨੀਰਕੰਟ ਮਹਾਦੇਵ ਵੱਲੋਂ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਹੜਾ ਇਹ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ ਕਿਉਂਕਿ ਜਿਹੜਾ ਏਡਾ ਵੱਡਾ ਕਾਰਜ ਆ ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ ਨਾ ਕਿ ਕਿਸੇ ਇਕੱਲੇ ਬੰਦੇ ਨਾਲ ਅਸੀਂ ਸ਼ਹਿਰ ਨਿਵਾਸੀਆਂ ਨੂੰ ਫਿਰ ਆਪਣੇ ਵੱਲੋਂ ਤੇ ਸ਼੍ਰੀ ਨੀਲਕੰਟ ਮਹਾਦੇਵ ਦੇ ਸਾਰੇ ਸਾਡੇ ਮੈਂਬਰਾਂ ਤੇ ਸਕੂਲ ਸਾਡੇ ਸਤਵੀਰ ਸੇਖੋਂ ਜੀ ਹਨੀਸ਼ ਕੌਸ਼ਲ ਪਰਮਿੰਦਰ ਵਰਮਾ ਦੌਰਵ ਦੂਆ ਰੂਪਾ ਮਗੰਭੀਰ ਸਾਡੇ ਦੀਪਕ ਮਰਵਾਹਾ ਜੀ ਪਰਦੇਸ਼ ਮਰਵਾਹਾ ਜਿੰਨੇ ਵੀ ਸਾਡੇ ਮੈਂਬਰ ਨੇ ਜੁਗਲ ਕਿਸ਼ੋਰ ਥਾਨੀ ਜੀ ਜਿੰਨੇ ਸਾਡੇ ਮੈਂਬਰ ਨੇ ਸਾਰਿਆਂ ਵੱਲੋਂ ਅਸੀਂ ਸ਼ਹਿਰ ਦੇ ਵਸੇਆਂ ਨੂੰ ਲੱਖ ਲੱਖ ਮੁਬਾਰਕਬਾਦ ਦੇ ਰਹੇ ਹਾਂ